ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੀਬੀ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਈ।
ਹਾਂ।
ਕੀ ਪਤਾ ਉਰੇ ਤੀਵੀਆਂ ਵੀ ਹੋਣ ਬੀਬੀ, ਭਾਈ ਵੀ ਨਾ ਹੋਵੇ।
ਮੂੰਹ ਚੜਿਆ ਵਾ ਆਹ ਝੋਲੀਆ ਦੇ ਰਹੇ ਆ ਸਿਲੰਡਰ ਵਾਲੇ।
ਹਾਂ। ਹਾਂ, ਅੱਜ ਸਿਲੰਡਰ, ਅੱਜ ਬੁੱਧਵਾਰ ਆ, ਬੁੱਧਵਾਰ ਨੂੰ ਆਉਂਦੇ ਹੁੰਦੇ ਆ ਨਾ ਸਿਲੰਡਰ ਵਾਲੇ ਆਪਣੇ। ਸਾਡੇ ਪਿੰਡ 'ਚ ਨਾ ਬੁੱਧਵਾਰ ਨੂੰ ਆਉਂਦੇ ਆ ਸਿਲੰਡਰ। ਤੇ ਉਧਰ ਮੰਮੀ ਲੱਗੀ ਆ ਸਿਲੰਡਰ ਭਰਾਉਣ, ਕਿਉਂਕਿ ਘਰੇ ਕੋਈ ਜੈਂਟਸ ਨਹੀਂ ਹੈਗਾ, ਸਿਰਫ ਲੇਡੀਜ਼ ਲੇਡੀਜ਼ ਹੈ। ਤੇ ਜਦ ਵੀ ਨਾ ਮੈਂ ਉਰੇ ਗੇਟ ਕੋਲ ਨੂੰ ਆਉਂਦੀ ਹੁੰਦੀ ਆ ਨਾ, ਮੈਨੂੰ ਉਰੇ ਤੇ ਹੋਲੀ ਦੇ ਰੰਗਾਂ ਦੀ ਖੁਸ਼ਬੂ ਆਉਂਦੀ ਹੈ ਹਨਾ ਉਰੇ ਤੇ।
ਅੱਛਾ। ਨਹੀਂ, ਉਰੇ ਤਾਂ ਕੋਈ ਵੀ ਨਹੀਂ ਹੈਗਾ।
ਕਿਆ ਪਤਾ ਲਿਫਾਫੇ ਲਫੂਫੇ 'ਚ ਧਰੇ ਵੇ ਹੋਣ। ਮੈਂ ਜਦ ਵੀ ਉਰੇ ਨੂੰ ਆਉਂਦੀ, ਹਮੇਸ਼ਾ ਆਉਂਦੀ ਆ ਖੁਸ਼ਬੂ।
ਨਹੀਂ, ਹੋਲੀ ਨਹੀਂ ਹੈਗੀ ਉਰੇ।
ਭਰਾ ਲਿਆ ਸਿਲੰਡਰ?
ਹਾਂ, ਭਰਾ ਲਿਆ।
ਤੁਸੀਂ ਭਰਾਇਆ?
ਹੋਰ ਭਰਾਇਆ ਨਹੀਂ, ਤੇਰੇ ਪਾਪਾ ਦਾ ਨਹਾ ਰਿਹਾ।
ਨਾ ਵੀ ਸਿਲੰਡਰ ਕਿਹਨੇ ਚੱਕ ਕੇ ਰੱਖਿਆ ਭਾਰੀ?
ਉਹ ਭਾਈ ਨੇ।
ਅੱਛਾ, ਭਾਈ ਨੇ।
ਭਾਈ ਆਪੇ ਰੱਖ ਦਿੰਦਾ ਨੇ।
ਅੱਛਾ।
ਉੱਥੇ ਆ ਕੇ ਲੱਤ ਮਾਰਤੀ, ਰੁੜ ਕੇ ਉਰੇ ਆ ਗਿਆ।
ਅੱਛਾ, ਲੱਤ ਮਾਰੀ ਉਹਨੇ।
ਚੱਕ ਕੇ ਅੰਦਰ ਕਰ ਗਿਆ।
ਹੈਂ?
ਉਹ ਤਾਂ ਕਰ ਦੇਣਗੇ ਤੇਰੇ ਪਾਪਾ ਕੇ।
ਹਾਂ।
ਪਹਿਲਾਂ ਦੇਖ ਕੇ ਆਈ।
ਨਹੀਂ, ਲੱਤ ਮਾਰ ਕੇ ਇੱਥੇ ਨੂੰ ਰੋੜ ਲਿਆਓ।
ਰੁੱਟ ਜੂਗਾ।
ਲੈ, ਮੈਂ ਰੋੜਦੀ ਐ, ਤੁਸੀਂ ਵੀਡੀਓ ਬਣਾਓ ਮੇਰੀ। ਲਓ ਜੀ, ਮੈਂ ਹੁਣ ਸਿਲੰਡਰ ਚੱਕ ਕੇ ਲਿਆ ਰਹੀ।
ਚੱਲ ਹੁਣ ਫਿਕਰ ਤਾਂ ਮੁੱਕ ਗਿਆ, ਹੁਣ ਫਿਕਰ ਵੀ ਸਿਲੰਡਰ ਕਦ ਮੁੱਕ ਜੇ ਕੋਈ ਪਤਾ ਨਹੀਂ ਹੁੰਦਾ।
ਧੁੱਪ 'ਚ ਪਿਆ ਪਿਆ ਵਿਚਾਰਾ ਪਿੰਗਲ ਜੂਗਾ।
ਆਹੋ, ਪਿੰਗਲ ਜੂਗਾ।
ਉੱਥੇ ਖੜਾ ਕਰਦੀ ਇਹਨੂੰ।
ਤੇ ਕਰਤਾ ਖੜਾ।
ਚੱਲ। ਆ ਖਾਲੀ ਹੈ ਕਿ ਭਰਿਆ ਵਾ?
ਨਾ, ਖਾਲੀ ਹੈ।
ਖਾਲੀ ਹੈ। ਫਿਰ ਆਹ ਇਹ ਵੀ ਭਰਾ ਲੈਣਾ ਤਾਂ।
ਇਹ ਭਾਰਤ ਦਾ ਉਹਨਾਂ ਦਾ ਪਿਆ ਹੁੰਦਾ ਹੈ।
ਫੇਰ ਭਰਾਵਾਂਗੇ, ਭਾਰਤ ਦਾ ਇਹ।
ਅੱਛਾ ਅੱਛਾ।
ਨਾਲੇ ਸਮਾਈ ਮਹਿੰਗੀ ਪੈਂਦੀ ਹੈ।
ਨਾ ਠੀਕ ਆ, ਉਹ ਤਾਂ ਮਸਲੀਨ ਦੇ ਹੈ ਹਨਾ।
ਹਾਂ, ਉਹ ਤਾਂ ਠੀਕ ਹੈ। ਹੋਰ ਗਰਮੀ ਚ ਵੀ ਪੈ ਜਾਣਗੇ ਉਹ।
ਹਾਂ, ਨਾ ਹੁਣ ਤਾਂ ਮੈਂ ਵੀ ਘੱਟੇ ਲਿਆ ਕਰੂੰਗੀ, ਹੁਣ ਤਾਂ ਮੈਂ ਛੱਡ ਤੇ, ਕਿਉਂਕਿ ਵਿਆਹ ਵੀ
ਹੋਰ ਇਹਨਾਂ
ਜੇ ਜਿਹੜੇ ਤੁਸੀਂ ਸੂਟ ਜਦ ਲਿਆਏ ਤੇ 700-700 ਦੇ ਤੀਆਂ ਨੂੰ ਤੇਰੀ ਭੂਆ ਨੂੰ, ਇੱਕ ਤੂੰ ਲਿਆਈ ਤੀ, ਉਹ ਹੁਣ 4-400 ਦੇ ਤੇ ਉਹ ਰੰਗ ਖਾਨੀ ਕੇ ਕੱਪੜਾ ਬੋਲਦੇ ਨੇ ਉਹਨੂੰ।
ਖਤਮ ਹੋ ਗਏ, ਹੁਣ ਇਹਨੇ ਕੱਢੇ ਸੱਡੇ ਲੈ ਕੇ ਕੀ ਫਾਇਦਾ। ਹਾਂ, ਭੂਆ ਨੂੰ ਇੱਕ, ਤੁਹਾਨੂੰ ਵੀ ਤਾਂ ਲਿਆ ਕੇ ਦੇਤਾ। ਆਪਾਂ ਦੋਹੇ ਗਈ ਤੀਆਂ। ਉਹ ਕੱਪੜਾ ਨਹੀਂ, ਉਹਦੇ ਤੇ ਉਹ ਰਾਮਟੈਕਸ ਦੇ।
ਰਾਮ ਟੈਸ ਦੇ।
ਜਿਹੜਾ ਤੁਸੀਂ ਪਰਸ 'ਚ ਉੱਥੇ ਜਾਮਣੀ ਜਿਹਾ ਪਾਇਆ ਤਾ।
ਉਹ 4-400 ਦੇ ਬੋਲ ਰਿਹਾ ਤਾ।
ਮੈਂ ਜਾਮਨੀ ਕਿਹੜਾ ਮੈਂ?
ਆ ਪਰਸ ਦੇ ਉੱਥੇ ਭੋਗ ਤੇ ਪਾਇਆ ਤਾ, ਉਹ ਜਿੱਦਣ ਭੋਗ ਪਾ ਗਏ ਤੇ ਜਾਮਣੀ ਜਿਹਾ ਸੂਟ।
ਅੱਛਾ ਅੱਛਾ, ਉਹ।
ਉਹ ਰਾਮਟੈਕਸ ਦਾ ਹੀ ਹੈ।
ਹਾਂ ਹਾਂ ਹਾਂ।
ਉਹ ਆਪਾਂ ਹੀ ਦੋਹੇ ਗਈ ਤੀਆਂ ਜਦ ਲੈ ਕੇ ਆਏ ਆ ਸਾਰੇ ਸੂਟ।
ਹਾਂ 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 ਹਾਂ।
ਝੋਨੇ ਲਾਤੇ ਉਹਨਾਂ ਦੇ ਨਾਲ, 4-400 ਦੇ ਦੇ ਰਹੇ ਨੇ।
ਤੇ ਹੁਣ ਰੇਟ ਘਟ ਗਿਆ।
ਉਹ ਬੀਬੀ, ਹੁਣ ਹਾਂ, ਹੁਣ ਤਾਂ ਘਟ ਗਿਆ, ਹੁਣ
ਹਾਂ।
ਹੁਣ ਰੇਟ ਘਟ ਗਿਆ।
ਘੱਟ ਤਾਂ ਜਦ 5-500 ਦੇ ਤੇ ਹਨਾ।
ਜਾਂ 500-500।
ਨਾ, 700-700 ਦੇ।
6 6 ਨਾ, 700 ਦੇ ਨਹੀਂ ਤੇ।
ਹਾਂ।
6-600 ਦੇ ਤੇ, ਐਨੇ ਮਹਿੰਗੇ ਵੀ ਨਹੀਂ ਤੇ।
ਅੱਛਾ।
ਹਾਂ, ਉਹ ਮਾਰਚ ਦਾ ਮੇਲਾ ਚੱਲਦਾ ਹੈ ਨਾ, ਉਹਦੇ ਕਰਕੇ ਸਸਤੇ ਮਿਲ ਜਾਂਦੇ ਆ।
ਹਾਂ, ਉਹ ਝੋਨੇ ਲਾਏ ਵੇ ਤੇ।
ਹੁਣ ਉਹ ਮਾਰਚ ਦੇ ਮੇਲੇ ਕਰਕੇ 4-400 ਦੇ ਤੇ।
ਹਾਂ, ਹੁਣ 400-400 ਦੇ ਹੋ ਗਏ।
ਹਾਂ, ਫਿਰ ਐ ਫਿਰ ਅੱਗੇ ਜਾ ਕੇ ਉਹਨਾਂ ਨੇ ਸਿੱਧਾ ਹੀ 50-100 ਰੁਪਇਆ ਚੱਕ ਦੇਣਾ।
ਨਾ ਹੁਣ ਪਿਓਰ ਪੂਰ ਦੇ ਲੈਣ ਦੀ ਕੋਈ ਲੋੜ ਨਹੀਂ ਹੈਗੀ।
ਉਹ ਕੱਪੜਾ ਹੰਢਣ ਵਾਲਾ ਜਿਹੜਾ
ਹੈ।
ਪਿਓਰ ਪੂਰ ਦੀ ਲੈਣ ਦੀ ਕੋਈ ਲੋੜ ਨਹੀਂ ਹੈਗੀ ਹੁਣ।
ਜਿਹੜੇ ਰਾਮ
ਹੁਣ
ਪਿਓਰ ਚੱਲਦੇ ਨਹੀਂ ਹੈਗੇ, ਬਾਤਾਂ ਨਹੀਂ, ਕੀ ਫਾਇਦਾ।
ਪੈਲਸ ਦੇ ਨੇ ਨਾ,
ਨਾ ਹੁਣ ਬਸ ਹੁਣ ਵਿਆਹ ਵਿਊ ਖਤਮ ਹੋ ਗਿਆ, ਹੁਣ ਕੀ ਕਰਨੇ ਨੇ ਮਹਿੰਗੇ ਲੈ ਕੇ।
ਨਾਲੇ ਲਾਓ 3-3 4-4 ਹਜ਼ਾਰ ਰੁਪਈਆ।
ਨਾ ਹੁਣ ਤਾਂ ਕੱਢੇ ਵੱਡੇ ਲੈਣੇ ਹੀ ਨਹੀਂ ਕਰਨੇ।
ਜਿਹੜਾ ਉਹ ਤੁਸੀਂ 600-600 ਦੇ ਸੂਟ ਲਿਆਈਆਂ ਤੀਆਂ, ਉਹ ਹੰਢਣ ਵਾਲਾ ਕੱਪੜਾ ਹੈ।
ਹੂੰ ਹੂੰ। ਚਾਹੇ ਉਹਨਾਂ ਪਰ ਆਪਣੀ ਧਾਗੇ ਵਾਲੀ ਕਢਾਈ ਜੀ ਕਰਵਾ ਲਓ, ਬਹੁਤ ਸੋਹਣੇ ਲੱਗਦੇ ਆ ਨਾ।
ਹਮ।
ਕਈ ਇਹੋ ਜਿਹੇ ਕੱਪੜੇ ਲੈ ਕੇ ਕਢਾਈ ਵੀ ਕਰਾਉਂਦੀਆਂ ਨੇ ਤੀਵੀਆਂ, ਬਹੁਤ ਸੋਹਣੇ ਲੱਗਦੇ ਆ।
ਉਹ ਚੁੰਨੀ ਹੁਣ ਫਾਲਤੂ ਹੀ ਹੋ ਜੂ ਮੇਰੇ ਕੋਲ।
ਉਹਦੇ ਨਾਲ ਦਾ ਸੂਟ ਲੈ ਲਿਓ।
ਜਿਹੜਾ ਤਾਏ ਦਿੱਤੀ ਤੇ ਚੱਕਰੀਆਂ ਨੂੰ।
ਫਾਲਤੂ ਹੋ ਜੂ ਚੁੰਨੀ ਕਾਤੋਂ ਸੂਟ?
ਹੋਰ ਫਿਰ ਆ ਹੈਗੇ ਨੇ ਹਲੇ, ਆ ਪਾੜ ਜਾਣਗੇ, ਫਿਰ ਉਹ ਘਰੇ ਲਾ ਲੂੰਗੀ ਮੈਂ। ਉਹਦਾ ਕੱਢੀ ਵੀ ਚੁੰਨੀ ਐ।
ਅੱਛਾ ਅੱਛਾ ਅੱਛਾ, ਉਹ ਹਾਂ।
ਉਹਨਾਂ ਦਾ ਕੱਢੀ ਵੀ ਚੁੰਨੀ ਐ।
ਹਾਂ ਹਾਂ, ਆਹੋ ਜਿਹੜਾ ਇੱਕ ਦਿਆ ਤਾਂ ਹਨਾ ਦੋ ਤੇ।
ਹਾਂ, ਉਹ ਆ ਹਾਂ।
ਨਾ ਜਿਹੜਾ ਪਿਛਲੇ ਸਾਲ ਤੇ ਪਿਛਲੇ ਸਾਲ ਗਿਆ ਦਿਆ ਤਾ।
ਬਦਾਮੀ ਜਾ ਉਹ ਆ, ਬਦਾਮੀ ਬਦਾਮੀ ਪੀਲਾ ਪੀਲਾ ਜਿਹਾ।
ਹਾਂ, ਜਿਹੜਾ ਪਿਛਲੇ ਤੇ ਪਿਛਲੇ ਸਾਲ ਦਿਆ ਤਾ, ਐਤਕੀ ਤਾਂ ਦੂਜਾ ਤਾ ਮਸ਼ਲੀਨ ਵਾਲਾ।
ਹਾਂ ਕਸਾਇਆ। ਉਹ ਤਾਂ ਸਮਾ ਲਿਆ। ਉਹ ਪਹਿਲਾਂ ਸਮਾਇਆ ਤੀ ਜਿਹੜਾ ਗੱਡੀ 'ਚ।
ਉਹ ਤਾਂ ਘਰੇ ਰਹਿ, ਉਹ ਘਰੇ ਗੈਸਾਂ ਵਾਲਾ।
ਹੋਰ
ਹਾਂ ਹਨਾ।
ਇਹ
ਹੁਣ ਇਹ ਕਿੱਥੇ ਗਏ ਨੇ?
ਗੱਡੀ 'ਚ ਹੁਣ ਆ ਕਸਿਆਣੇ ਜਾਣਗੇ।
ਹਰੀਜਨਾਂ ਦੇ ਮੁੰਡੇ ਨੇ।
ਕਸਿਆਣੇ ਜਾਣਗੇ। ਹਾਂ, ਉਹ ਇਹਨਾਂ ਨੂੰ ਹੁਕਮ ਹੈ, ਇਹਨਾਂ ਨੂੰ ਆਲੇ ਦੁਆਲੇ ਗੇੜਾ ਕੱਢਣ ਦਾ ਪਿੰਡ ਦੇ।
ਸਿਲੰਡਰ ਉਹ। ਅੱਛਾ, ਕੱਢਦੇ ਨਹੀਂ ਹੈਗੇ ਪਰ ਹਰਾਮੀ ਨੇ।
ਹੋਰ ਹੋਰ ਪਤਾ ਹੁਣ ਆ ਕੇ ਇੱਥੇ ਖੜ ਕੇ।
ਜਦ ਵੀ ਵੀਡੀਓ ਸਟਾਰਟ ਕਰਦੇ ਆ ਹਮੇਸ਼ਾ ਉਰੀ ਬੈਠੇ ਹੁੰਦੇ ਆ।
ਹੋਰ ਹੋਰ।
ਅੱਜ ਸਾਰੇ ਛਾੜ ਛੁੜ ਧੋਏ ਆ, ਕੰਬਲ ਕੁੰਬਲ ਸੁੱਕਣੇ ਪਾਏ ਆ ਸਾਰੇ ਹੈ।
ਸਾਹੜ ਚੜਾ ਰਹੀ ਤੇ, ਸਾਹੜ ਚੜਾ ਰਹੀ ਤੇ ਮੇਰੇ ਵਾਲੇ ਕੰਬਲ ਤੇ ਪੁੱਠਾ ਚੜ ਗਿਆ।
ਫਿਰ ਦੇੜ ਕੇ
ਦਿਮਾਗ ਦਿਮਾਗ ਫੇਲ ਹੋਣ ਵਾਲਾ ਹੋ ਗਿਆ।
ਫਿਰ ਦੇੜ ਦੇਣਾ ਤਾਂ ਦੇੜ ਕੇ ਦੁਬਾਰਾ।
ਹੁਣ ਨੀ, ਹੁਣ ਤਾਂ ਪਿੱਛੋਂ ਦੇ
ਦੁਬਾਰੇ ਦੇੜ ਕੇ ਵੀ ਸਿਉ ਲਿਆ।
ਹਾਂ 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 ਹਾਂ।
ਜਿਹੜੀ ਜਿੱਪ ਆ ਉਹ ਤਾਂ ਦੂਏ ਪਾਸੇ ਲਾਈ ਵੀ ਆ। ਜੇ ਜਿੱਪ ਕੰਨੀ ਦੇਖੀਏ ਬਈ ਤਾਂ ਪੁੱਠਾ ਹੈ, ਜੇ ਉਹਦੇ ਕੰਨੀ ਦੇਖੀਏ ਵੀ ਸਿੱਧਾ ਹੈ।
ਅੱਛਾ।
ਉਹ ਜਿਹੜੀ ਸਿਉਣਾ ਮਸ਼ੀਨ ਦੀ, ਜੇ ਉਹ ਜਿੱਪ ਕੰਨੀ ਦੇਖਦੇ ਆ ਤਾਂ ਸਿਉਣ ਬਾਹਰ ਨਿਕਲਦੀ ਹੈ, ਉਹ ਪੁੱਠਾ ਹੈ।
ਹਾਂ।
ਉਹ ਜਿਹੜਾ ਅੰਦਰਲਾ ਪਾਸਾ ਤੇ ਉੱਪਰ ਆ ਗਿਆ ਹੁਣ। ਕੁਤਰ ਪਾਪਾ ਦਿਮਾਗ ਖਾਈ ਗਿਆ।
ਅੱਛਾ।
ਹਨਾ।
ਲੋ ਜੀ, ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ? ਕਿੰਨਾ ਟਾਈਮ ਹੋ ਗਿਆ? 4 ਵੱਜ ਗਏ। ਮੈਂ ਬਾਹਰ ਹੀ ਬੈਠੀ ਥੀ, ਮੈਂ ਅੰਦਰ ਨਹੀਂ ਗਈ ਨਾ, ਫੋਨ ਪਰ ਵੀ ਨਹੀਂ ਦੇਖਿਆ। 4:30 ਹੋ ਗਏ ਹੋਣੇ, 4:30 ਹੋ ਗਏ ਹੋਣੇ। ਲੋ ਜੀ, ਅਸੀਂ ਚੱਲੇ ਘੁੰਮਣ। ਅੱਜ ਸਾਡੀ ਪਾਰਟੀ ਕਾਫੀ ਲੰਬੀ ਹੋਣ ਲੱਗੀ ਆ ਘੁੰਮਣ ਵਾਲੀ।
ਨਾ, ਮੈਂ ਤੇ ਇਹਨਾਂ ਨੂੰ ਕਹਿ ਰਹੀ ਆ, ਰੇੜੀ ਰੋਕ ਦਿੰਦੇ ਉਹਨੂੰ, ਸਟਾਲਰ ਨੂੰ ਰੋਕ ਦਿੰਦੇ ਨੇ ਨਾ, ਫਿਰ ਰੋਣ ਲੱਗ ਜਾਂਦੀ ਆ।
ਕੀ? ਅੱਛਾ,
ਜਦ ਚਲਾਈ ਜਾਂਦੇ ਨੇ ਫਿਰ ਖੇਡਦੀ ਆ।
ਜਾਗਦੀ ਐ, ਜਾਗਦੀ ਐ।
ਆਹ ਦੇਖੋ।
ਦੇਖੋ ਆ ਬੈਠੀ ਐ ਬਈ ਛੋਟੀ ਕਾਟੋ।
ਅੱਜ ਜਾਗਦੀ ਮਿਲੀ ਐ ਇਹ ਪਹਿਲੀ ਵਾਰ।
ਕਿਉਂ ਉਦੋਂ ਦੀ ਮਿਲੀ ਨਹੀਂ?
ਉਹ ਸੁੱਤੀ ਪਈ ਹੁੰਦੀ ਐ, ਉਦਣ ਵੀ ਆਈ ਤੇ ਉਦਣ ਵੀ ਸੁੱਤੀ ਪਈ ਤੀ, ਜਿੱਦਣ ਤੋਂ ਤੁਹਾਡੇ ਘਰ ਗਏ ਤੇ ਉਦਣ ਵੀ ਸੁੱਤੀ ਪਈ ਤੀ।
ਲੈ ਅੱਜ ਤਾਂ ਜਾਗਦੀ ਆ। ਉਦੋਂ ਵੀ ਸੁੱਤੀ ਪਈ ਸੀ।
ਸਹਿਜ ਵੀ ਆ ਗਿਆ ਅੱਜ ਹੈ, ਸਹਿਜ ਘੁੰਮ ਕੇ ਆਊਗਾ।
ਹਾਂਜੀ। ਅੱਜ ਸਾਰੇ ਘੁੰਮਣ ਚੱਲੇ, ਵੇਟ ਕਰ ਰਹੇ ਆ ਮੰਮੀ ਦੀ।
ਅੱਛਾ, ਅੱਜ ਮੈਂ ਤਾਂ ਹੀ ਕਹਿ ਰਹੀ ਤੀ ਅੱਜ ਵੀਡੀਓ 'ਚ ਅੱਜ ਸਾਡੀ ਪਾਰਟੀ ਵੱਡੀ ਹੋ ਗਈ ਥੋੜੀ ਜੀ, ਗੈਂਗ ਸਾਡੀ ਗੈਂਗ ਥੋੜੀ ਵੱਧ ਗਈ, ਅੱਜ ਘੁੰਮਣ ਚੱਲੇ ਆ।
ਗੁੱਗੜੋ ਗੁੱਗੜੋ ਅੱਜ ਤਾਂ ਨਾ ਖੇਡ ਰਹੀ ਹੈ, ਸੁੱਤੀ ਉੱਠ ਕੇ ਆਈ ਆ।
ਅਸੀਂ ਘੁੰਮਦੇ ਘੁੰਮਦੇ ਪਹੁੰਚ ਗਏ
ਕਿਸਮਤ ਰੰਗ ਲਾਈ।
ਅੱਡੇ ਤੇ।
ਮੈਨੂੰ ਨਾ ਲੋੜ ਪੜ
ਤੈਨੂੰ ਤਾਂ ਜਮਾ ਹੀ ਨਹੀਂ ਕਰਨਾ ਨਹੀਂ
ਮੈਂ ਜ਼ਿਆਦਾ ਕਿਸਮਤ ਜ਼ਿਆਦਾ ਜ਼ੋਰ ਲਾਇਆ।
ਜੀ। ਅਸੀਂ ਪਹੁੰਚ ਗਏ, ਅਸੀਂ ਇੱਥੇ ਰਸ ਪੀਣ ਘੁੰਮਦੇ ਘੁਮਾਉਂਦੇ, ਤੇ ਉਹ ਸਾਡੀ ਆਹ ਛੋਟੀ ਉਹ ਵੀ ਆ ਵੀ ਪਹੁੰਚ ਗਈ ਗੁੜੀਆ ਰਾਣੀ, ਪਹਿਲੀ ਵਾਰ ਰਸ ਵਾਲੀ ਰੇਹੜੀ ਤੇ ਆ ਗਈ ਇਹ, ਹੈ ਨਾ ਮਾਸੀ ਜੀ? ਮਾਸੀ ਤੁਸੀਂ ਵੀ ਪੀਓਗੇ? ਪਿਛਲੀ ਵਾਰ ਤਾਂ ਤੁਸੀਂ ਪੀਆ ਨਹੀਂ ਤਾਂ ਹਨਾ? ਇੱਕ ਵਾਰੀ ਨਾ ਅਸੀਂ ਐਵੇਂ ਹੀ ਪਹਿਲਾਂ ਨਾ ਸਾਨੂੰ ਬਈ ਰੇਹੜੀ ਵਾਲਾ ਨਹੀਂ ਮਿਲਿਆ ਹੈਗਾ, ਐਤਕੀ ਤਾਂ ਸਾਡੇ ਟਿਕਾਣੇ ਤੇ ਲੱਗ ਗਿਆ ਜਿੱਥੇ ਸਾਡਾ ਲੰਗਰ ਲੱਗਦਾ ਹਨਾ, ਐਤਕੀ ਤਾਂ ਜਮਾਂ ਹੀ ਨੇੜੇ ਆ। ਪਿਛਲੀ ਵਾਰ ਉਹ ਕਸਿਆਣੇ ਲੱਗ ਗਿਆ ਤਾਂ ਅਸੀਂ ਤੁਰ ਕੇ ਉੱਥੇ ਪਹੁੰਚ ਗਏ ਤੇ ਐਤਕੀ ਸਾਡੇ ਨਾਲ ਇੱਕ ਛੋਟਾ ਬੱਚਾ ਆਹ ਏ, ਆਹ ਜਿੰਦ। ਪਿਛਲੀ ਵਾਰ ਅਬੂ ਤਾਂ ਅਬੂ ਨਾਲ ਸਾਈਕਲ ਹੀ ਤੋੜ, ਅਬੂ ਨਾਲ ਸਾਈਕਲ ਹੀ ਤੋੜੀ ਤੀ।
ਛੋਟਾ ਜਵਾਕ ਮਸਤ। ਪਿਛਲੀ ਵਾਰ ਉਹ ਸਹਿਜ ਨਹੀਂ
ਪਰ ਤੂੰ ਨਹੀਂ ਪੀਂਦੀ ਹਨਾ, ਤੈਂ ਨਹੀਂ ਪੀਣਾ ਰਾਵੀ, ਕਿਉਂਕਿ ਰਾਵੀ ਨੂੰ ਹਜੇ 2 ਮਹੀਨੇ 3 ਮਹੀਨੇ ਰਾਵੀ ਨੇ ਇਹ ਠੰਡੀਆਂ ਚੀਜ਼ਾਂ ਤੋਂ ਦੂਰ ਰਹਿਣਾ ਏ, ਹਨਾ।
ਕੱਪੜੇ ਕੀ
ਲਓ ਜੀ, ਅਸੀਂ ਪਹੁੰਚ ਗਏ ਰਸ ਵਾਲੀ ਰੇਹੜੀ ਕੋਲ।
ਤੁਸੀਂ ਕੀ ਹੋ ਗਏ?
ਘਰ ਦੇ ਜਿੱਦ ਅਸੀਂ ਹਮੇਸ਼ਾ ਨਾ ਉਰੇ ਤੱਕ ਘੁੰਮਣ ਤਾਂ ਆਉਂਦੇ ਹੀ ਐ, ਪਰ ਇੱਥੇ ਹੁਣ ਸਾਡੇ ਨਾ ਸਾਰੀਆਂ ਦੁਕਾਨਾਂ ਦੁਕੂਨਾਂ ਲੱਗਣੀਆਂ ਕਹਿੰਦੇ ਸਟਾਰਟ ਹੋ ਜਾਣੀਆਂ। ਮੈਂ ਨਹੀਂ ਪੀਂਦੀ ਰਸ ਤਾਂ, ਮੈਂ ਜਮਾਂ ਹੀ ਨਹੀਂ ਪੀਂਦੀ ਰਸ, ਮੈਂ ਪੀਂਦੀ ਹੋਈ ਨਹੀਂ ਰਸ, ਪਸੰਦ ਨਹੀਂ ਨਾ।
ਵੈਸੇ ਨਹੀਂ ਵਧੀਆ ਲੱਗਦਾ। ਤੁਸੀਂ ਪਿੰਦੇ ਨਹੀਂ ਨਾ ਕੁਛ।
ਕਿਹਨੂੰ ਕਿਹਨੂੰ ਮਜ਼ਾ ਆਉਂਦਾ ਹੈ ਘਰ ਤੋਂ ਘੁੰਮ ਕੇ ਆ ਕੇ ਰਸਾਂ ਦੀਆਂ ਰੇਹੜੀਆਂ ਕੋਲ, ਜੂਸਾਂ ਦੀਆਂ ਰੇਹੜੀਆਂ ਕੋਲ ਖੜਨ ਦਾ?
ਮੈਂ ਤਾਂ ਦੋ ਹੱਥ।
ਤੁਹਾਨੂੰ ਮਜ਼ਾ ਆਉਂਦਾ? ਸਹਿ ਤੈਨੂੰ ਵੀ ਮਜ਼ਾ ਆਇਆ ਹੈ? ਆ ਨਿਆਣੇ ਕੋਲ ਕੋਲ ਆ ਕੇ ਮਸ਼ੀਨਾਂ ਦੇ ਦੇਖਣ ਲੱਗ ਗਏ। ਆ ਤਾਜ਼ਾ ਤਾਜ਼ਾ ਰਸ, ਸਾਹਮਣੇ ਸੜਕ ਚੱਲ ਰਹੀ ਹੈ।
ਹੈ।
ਮੈਂ ਕਿਹਾ ਤਾਜ਼ਾ ਤਾਜ਼ਾ ਰਸ ਨਿਕਲ ਰਿਹਾ ਤੇ ਸਾਹਮਣੇ ਸੜਕ ਚੱਲ ਰਹੀ ਹੈ।
ਨਿਆਣੇ ਇੱਧਰ ਜਿੰਤ ਨੂੰ ਚਿਮੜੀ ਬੈਠੇ ਨੇ, ਉਧਰ ਸਹਿਜ ਬੈਠਾ ਏ, ਇੱਧਰ ਬੱਚੇ ਛੋਟੀ ਨੂੰ ਛੇੜ ਰਹੇ ਐ, ਖਿਲਾ ਰਹੇ ਐ।
ਕੋਰ ਆ ਗਈ ਫਿਰ ਸਿੰਘ ਆਊਗਾ ਹਨਾ। ਸੋਈ ਆ।
ਅੱਛਾ ਦੇਖ ਲੈ, ਐ ਤਾਂ ਨਹੀਂ ਵੀ ਉਹਨੂੰ ਦੇ ਦਈਏ ਪਹਿਲਾਂ। ਯੂ ਵੀ ਫੜਾ ਦੇ, ਤੂੰ ਦੂਜਾ ਲੈ ਲਈ ਗਲਾਸ, ਪਹਿਲਾਂ ਸਹਿਜ ਨੂੰ ਦੇ ਦੇ।
ਮੇਰੀ ਫੋਟੋ ਖਿੱਚਾ ਪਹਿਲਾਂ ਮੈਂ ਇੱਕ।
ਮੇਰੇ ਹੱਥ 'ਚ ਗਲਾਸ ਹੋਊ, ਖੜ ਜਾ। ਆ ਲਓ
ਇਹ ਮੇਰੇ ਵੱਲੋਂ ਮੇਰੀ ਕੁੜੀ ਦੀ ਪਾਰਟੀ ਆ।
ਮੇਰੇ ਹੈ।
ਮੇਰੇ ਵੱਲੋਂ ਮੇਰੀ ਕੁੜੀ ਦੀ ਪਾਰਟੀ। ਮੈਂ ਸਸਤੇ ਸਸਤੇ ਚ ਸਰਤਾ।
ਅੱਛਾ, ਰਸ ਦੀ ਪਾਰਟੀ। ਮੈਂ ਨਾ ਮੂੰਹ ਉਹ ਦੇਖ ਕਰਨਾ, ਮੈਂ ਰਸ ਨਹੀਂ ਪੀਂਦੀ,
ਹੋਰ ਟੇਸਟ। ਹਾਂ, ਟੇਸਟ ਕਰ ਲਾ। ਕਿਵੇਂ ਆ?
ਬਹੁਤ ਮਿੱਠਾ।
ਪੀ ਲਾ ਫਿਰ ਹੋਰ।
ਮੈਨੂੰ ਐ ਨਹੀਂ ਸਮਝ ਆਉਂਦਾ ਜਿਹੜਾ ਗੁਰਦੁਆਰੇ 'ਚ ਹੁੰਦਾ ਇਹਦੇ 'ਚ ਹੁੰਦਾ, ਫਰਕ ਕੀ ਹੁੰਦਾ?
ਸੇਮ ਹੀ ਹੁੰਦਾ ਨਾ।
ਨਾ ਫਰਕ ਹੁੰਦਾ
ਉਹ ਸਿੱਧਾ ਕੱਢ ਕੇ ਇਹਦੇ ਚੀਨੀ ਪਾਉਂਦੇ ਨੇ, ਇਹਦੇ ਮਿੱਠਾ ਪਾਉਂਦੇ ਆ।
ਹੈ, ਇਹਦੇ 'ਚ ਮਿੱਠਾ ਪਾਉਂਦੇ ਆ, ਉਹ ਟਰੈਕਟ ਕੱਢ ਕੇ ਫਰਕ ਹੁੰਦਾ ਨਾ ਥੋੜਾ ਜਿਹਾ।
ਪੀ ਲਾ ਪੀ ਲਾ।
ਸਾਰਿਆਂ ਨੇ ਠੰਡਾ ਠੰਡਾ ਰਸ ਪੀ ਲਿਆ, ਬਸ ਇੱਕ ਰਾਵੀ ਨੂੰ ਛੱਡ ਕੇ। ਤੇ ਇੱਧਰ ਹੁਣ ਚੱਲੇ ਅਸੀਂ ਘਰ ਨੂੰ ਵਾਪਸ।
ਮਜ਼ਾ ਬਹੁਤ ਆਇਆ ਅੱਜ।
ਹਾਂ, ਹੁਣ ਇੱਕ ਦਿਨ ਛੱਡ ਕੇ ਪੀ ਲਿਆ ਕਰਾਂਗੇ ਰੋਜ਼, ਸਾਰੀ ਗਰਮੀ ਹੁਣ ਇੱਥੇ ਰਸ ਚੱਲੂਗਾ। ਠੀਕ ਹੈ?
ਹੋਲੀ ਨੂੰ ਪੱਕਾ ਆਵਾਂਗੇ।
ਆ ਵੀ ਠੀਕ ਆ। ਠੀਕ ਹੈ ਸਹਿਜ, ਸਹਿਜ ਰੋਜ਼ ਆ ਜਾਏਗਾ, ਠੀਕ ਹੈ?
ਹੋਲੀ
ਰੋਜ਼ ਨਹੀਂ ਆਂਦਾ।
ਕਦੇ ਕਦੇ ਲੈ ਜਿਆ ਕਰਾਂਗੇ।
ਹੋਰ ਹਾਂ,
ਮੰਮਾ ਜੀ, ਸਪੈਸ਼ਲ ਤਾਂ ਹੋਲੀ ਨੂੰ ਆਵਾਂਗੇ ਹੁਣ ਉਰੇ ਰਸ ਪੀਣ।
ਓਕੇ ਓਕੇ।
ਸਮਾਨ ਕੱਲ ਨੂੰ ਫੂਡ ਐਕਸਪਲੋਰ।
ਹੈਂ,
ਇਹ ਦੂਰ ਤੋਂ ਠੀਕ ਨਹੀਂ ਆਉਂਦਾ ਨੀ ਕੋਈ।
ਤੁਸੀਂ ਤੁਹਾਨੂੰ
ਫਿਰ ਘਰੇ ਕਿਹਾ ਕਰਨਗੇ ਵੀ ਪੈਸੇ ਕਿੱਥੇ ਜਾਂਦੇ ਨੇ ਸਾਰੇ ਜਿਹੜੇ ਹੈ, ਕਿਹਾ ਕਰਨਗੇ ਰੋਜ਼ ਵੀ ਪੈਸੇ ਕਿੱਥੇ ਜਾਂਦੇ ਨੇ,
ਘਰ ਦੇ ਪੈਸੇ ਜਾਂਦੇ ਨੇ ਭਾਈਆਂ ਕੋਲ ਤੇ
ਕਿਹੜੇ ਭਾਈਆਂ ਕੋਲ, ਕਿਹੜੇ ਭਾਈਆਂ ਕੋਲ। ਫਿਰ ਆਪਾਂ ਉਹਨਾਂ ਨੂੰ ਐ ਕਰਾਂਗੇ, ਉਂਗਲੀਆਂ ਫੜ ਕੇ ਲਿਆਵਾਂਗੇ ਉਰੇ ਨੂੰ ਸਾਰੇ ਘਰਦਿਆਂ ਨੂੰ ਵੀ ਆ ਜਾ ਦੇਖ ਲਓ ਕਿਹੜੇ ਭਾਈਆਂ ਨੂੰ ਜਾਂਦੇ ਨੇ ਪੈਸੇ।
ਆਪਾਂ ਤਾਂ ਭਾਈ ਤੁਹਾਡੇ ਨਾਲ ਆੜੀ ਤੋੜਾਂਗੇ, ਆਪਾਂ ਨਹੀਂ ਤੁਹਾਡੇ ਨਾਲ ਆੜੀ ਤੋੜਦੇ। ਰਣਜੀਤ ਦੀਦੀ ਕਹਿੰਦੀ ਮੈਂ ਤੁਹਾਡੇ ਨਾਲ ਆੜੀ ਨਹੀਂ ਰੱਖਦੀ, ਤੁਸੀਂ ਮੈਨੂੰ ਮੋਟਾ ਕਰੋਗੀ। ਮੈਂ ਮਸਾਂ ਪਤਲੀ ਹੋਈ ਆ। ਦੀਦੀ ਦੇਖ, ਮੈਂ ਤਾਂ ਹੁਣ ਮੋਟੀ ਹੋ ਗਈ।
ਕੰਟਰੋਲ
ਭਾਈ, ਆਪਣੀ ਸਿਹਤ ਆਪਣੇ ਹੱਥ ਹੈ, ਜੇ ਫਿਰ ਡਾਕਟਰਾਂ ਨਾਲੋਂ ਤਾਂ ਬਹੁਤ ਵਧੀਆ ਹੈ।
ਜੀ। ਹੋਰ ਹੁਣ ਦੇਖੋ ਮੈਂ ਜੀਭ ਤੇ ਕੰਟਰੋਲ ਕਰਿਆ। ਹੋ ਗਿਆ, ਹਨੇਰਾ ਹੋ ਗਿਆ, ਪਰ ਚੁੱਲ੍ਹਾ ਇਕੱਠਾ ਨਹੀਂ ਹੋਇਆ ਜੀ। ਆਹ ਦੇਖੋ ਚੁੱਲ੍ਹਾ ਬਲ ਰਿਹਾ,
ਮੜਾ ਗੈਸ ਘੱਟ ਕਰਕੇ ਆਵਾਂ।
ਕਿਉਂਕਿ ਸੇਮੀਆਂ ਧਰਤੀਆਂ
ਧਰਦੀ ਦੁੱਧ ਧਰਿਆ ਵਾ।
ਕਰਿਓ, ਮੈਂ ਉਰੇ ਖੜੀ ਹਾਂ।
ਮੜਾ ਘੱਟ ਕਰ ਲਾ।
ਹਾਂ, ਓ
ਕੀ ਹੋ ਗਿਆ?
ਕੁਝ ਵੀ ਨਹੀਂ ਹੋਇਆ, ਕੁੱਕਰ ਦੀ ਹਵਾ ਨਿਕਲ ਗਈ, ਢੱਕਣ ਵਿੱਚ ਗਿਰ ਗਿਆ।
ਅੱਛਾ।
ਸਵੇਰੇ ਬਣਾਉਣੀ ਹੈ ਜੀ ਕਾਲੇ ਛੋਲਿਆਂ ਦੀ ਸਬਜ਼ੀ। ਸਵੇਰੇ ਕੱਲ ਬਣਾਈ ਤੀ ਚਿੱਟੇ ਛੋਲਿਆਂ ਦੀ, ਕੱਲ੍ਹ ਨੂੰ ਸਵੇਰੇ ਬਣੂਗੀ ਕਾਲੇ ਛੋਲਿਆਂ ਦੀ, ਹਨਾ।
ਕਾਲੇ ਛੋਲੇ।
ਹੈਲਦੀ ਹੈਲਦੀ ਚੀਜ਼ਾਂ ਬਣਦੀਆਂ ਨੇ। ਅੱਜ ਵੀ ਮੈਂ ਚਾਟ ਮਸਾਲਾ ਬਣਾਉਂਗੀ ਆ, ਦੇਖੋ। ਉਹ ਸੱਚ ਮੈਂ ਉਹ ਭੁੱਲ ਗਈ, ਹਰਪ੍ਰੀਤ ਦੀ ਮੰਮੀ ਦੇ ਟਮਾਟਰ ਲੈ ਕੇ ਆਵਾਂ। ਇੱਕ ਦੋ ਹਰੀਆਂ ਮਿਰਚਾਂ, ਇੱਕ ਟਮਾਟਰ। ਬਹੁਤ ਸਵਾਦ ਲੱਗੇ ਤੇ ਜਿਹੜੇ ਛੋਲੇ ਮੈਂ ਚਾਟ ਦੀ ਤਰ੍ਹਾਂ ਬਣਾ ਕੇ ਖਾਏ ਤੇ ਰਾਤ। ਇਹ ਹੁਣ ਅਸੀਂ ਸੇਮੀਆਂ ਵੀ ਧਰੀਆਂ ਹੋਈ ਧਰ ਲੀਆਂ ਜੀ, ਸੇਮੀਆਂ ਖਾਵਾਂਗੇ ਅੱਜ, ਕਿਉਂਕਿ ਸਬਜ਼ੀ ਘੱਟ ਹੈ। ਜਿੱਦਣ ਸਬਜ਼ੀ ਥੋੜੀ ਹੁੰਦੀ ਹੈ ਨਾ, ਬਸ ਚੀੜ ਪੂੜ ਜੀ ਇਕੱਠੀ ਕਰੀ ਹੁੰਦੀ ਆ, ਉਦਣ ਸੇਮੀਆਂ ਹੀ ਬਣਦੀਆਂ ਨੇ, ਸੇਮੀਆਂ ਹੀ ਬਣਦੀਆਂ ਨੇ ਜਿੱਦਣ ਚੀੜ ਪੂੜ ਇਕੱਠੀ ਹੋਈ ਹੁੰਦੀ ਆ।
ਉੱਧਰ ਬਣਾ ਲਾਂਗੇ। ਸਬਜ਼ੀ ਪਈ
2 ਦਿਨ ਦੀ ਸਬਜ਼ੀ ਹੋ ਗਈ, ਇੱਕ ਦਿਨ ਦੀ ਦਾਲ ਹੋ ਗਈ, ਬਸ ਇਹ ਹਜ਼ਾਰਾ ਵਗੈਰਾ ਸਮਾਨ ਮਿਲ ਜਾਂਦਾ, ਸੇਮੀਆਂ ਚੱਕ ਕੇ ਬਣਾ ਲਈਦੀਆਂ ਹਨਾ।
ਸਵੇਰੇ ਬਣਾਵਾਂਗੇ ਤਾਜ਼ੀ।
ਸਵੇਰੇ ਤਾਜ਼ੀ ਬਣਾਵਾਂਗੇ।
ਸਵੇਰੇ ਵਾਲੀ ਆ।
ਹੈ
ਇੱਕ ਵਾਰੀ ਚ ਹੋ ਜਾਂਦੀ ਸੇਮੀਆਂ।
ਇੱਕ ਬਾਲੀ ਚ ਸੇਮੀਆਂ, ਸੇਮੀਆਂ ਪਈਆਂ ਹੋਣੀਆਂ।
ਹਾਂ ਹੈ।
ਨਿਕਲ ਜੂ ਗਰਮੀ ਹੈ ਨਾ, ਨਿਕਲ ਜੂ ਗਰਮੀ ਕਿ ਖਤਮ ਹੋ ਜਾਣਗੀ ਛੇਤੀ ਆ।
ਨਾ, ਪਈਆਂ ਨੇ ਦੂਈਆਂ ਤਾਂ ਨੂਨ ਮਿਰਚ ਵਾਲੀਆਂ ਤਾਂ ਸੇਮੀਆਂ।
ਫਿਰ ਉਹ ਤੋਂ ਬਾਅਦ ਫੇਮੀਆਂ, ਫੇਮੀਆਂ ਇੱਕ ਦਿਨ ਫੇਮੀਆਂ ਵੀ ਬਣਾਵਾਂਗੇ। ਫੇਮੀਆਂ ਤਾਂ ਬਾਹਲੀਆਂ ਸਵਾਦ ਲੱਗਦੀਆਂ ਮੈਨੂੰ। ਫੇਮੀਆਂ ਤਾਂ ਮੇਰੀਆਂ ਫੇਵਰੇਟ ਹੈ। ਤੇ ਸੇਮੀਆਂ ਮੈਂ ਥੋੜ੍ਹੀ ਜਿਹੀ ਸੁੰਘ ਕੇ ਖਾਂਦੀ ਹਾਂ, ਪਰ ਫੇਮੀਆਂ ਤਾਂ ਮੈਂ ਬਹੁਤ ਖਾਂਦੀ ਹਾਂ। ਮੈਨੂੰ ਪਤਲੀਆਂ ਪਤਲੀਆਂ ਸਵਾਦ ਲੱਗਦੀਆਂ।
ਉਹ ਵੀ ਨਹੀਂ ਖਾਂਦੀ।
ਸੇਮੀਆਂ, ਕੜਾਹ ਸੇਮੀਆਂ ਮੇਰੇ ਜਮਾ ਪਸੰਦ ਨਹੀਂ।
ਹਾਂ, ਉਹ ਵੀ ਘੱਟੇ ਖਾਂਦੀ ਆ ਮਨਦੀਪ।
ਮੈਨੂੰ ਸਿਰਫ ਗੁਰਦੁਆਰੇ ਦੀ ਦੇਗ ਵਧੀਆ ਲੱਗਦੀ ਆ ਬਸ। ਸੇਮੀਆਂ ਥੋੜੀਆਂ ਨਹੀਂ ਹੈਗੀਆਂ।
ਬਸ ਉਹ ਹਰਵਿੰਦਰ ਨੂੰ ਮੈਂ ਦੇ ਦਿੰਦੀ ਹਾਂ। ਹਰਵਿੰਦਰ ਨੂੰ ਦੇ ਦਿੰਦੀ ਹਾਂ।
ਲਓ ਜੀ, ਹੁਣ ਅਸੀਂ ਖਾਣ ਲੱਗੇ ਰੋਟੀ, ਰਾਤ ਦਾ ਟਾਈਮ ਹੈ ਤੇ ਹੁਣ ਸੇਮੀਆਂ ਪਾ ਲਈਏ। ਇੱਧਰ ਧਰੀ ਹੋਈ ਹੈ ਗਰਮ ਸਬਜ਼ੀ, ਬਚੀਆਂ ਖੁਚੀਆਂ ਸਬਜ਼ੀਆਂ ਜਿਹੀਆਂ ਜਿਹੜੀਆਂ। ਸਿੱਧੇ ਬੈਠਾ ਯੂਵੀ ਦੀਆਂ ਫੇਵਰਟ ਸੇਮੀਆਂ। ਯੂਵੀ ਤਾਂ ਬਾਕੀ ਚੋ ਚੜ ਗਿਆ ਹੋਣਾ ਸੇਮੀਆਂ ਦੇਖ ਕੇ।
ਖਾ ਕੇ।
ਗਰਮੀਆਂ ਦੀ ਸ਼ੁਰੂਆਤ ਹੋ ਗਈ। ਬੀਬੀ ਨੇ ਗਰਮੀਆਂ ਦੀ ਸ਼ੁਰੂਆਤ ਕਰਨ ਅੰਦਰ ਪੱਖਾ ਲੱਗ ਗਿਆ, ਗਰਮੀ ਹੋ ਰਹੀ ਹੈ। ਮੈਂ ਵੀ ਅੱਜ ਨਾ ਸਵੇਰ ਦੀ ਇੰਨਾ ਤੇਜ਼ ਪੱਖਾ ਛੱਡ ਕੇ ਪੈ ਰਹੀ ਹਾਂ।
ਬੀਬੀ ਅੰਦਰ ਪੈਂਦੀ ਨਹੀਂ।
ਗਰਮੀ ਫਿਰ ਬੀਬੀ ਨੂੰ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ ਪੱਖਾ ਲਾ ਕੇ। ਹਾਂ,
ਦਾਲ ਵਾਸਤੇ ਚਮਚਾ।
ਦਾਲ ਵਾਸਤੇ ਚਮਚਾ ਬਾਅਦ ਚ ਲੈ ਲਈ, ਪਹਿਲਾਂ ਰੋਟੀ ਤਾਂ ਖਾ ਲਾ। ਅੱਡ ਅੱਡ ਚਮਚੇ ਭਰਦਾ ਐ ਨਹੀਂ ਵੀ ਉਹੀ ਸਾਫ਼ ਕਰਕੇ ਉਹੀ ਉਹ ਕਰ ਲਾਂ।
ਫੇਰ।
ਉਹ ਤੇ ਬਸ ਹੁਣ ਸੇਵੀਆਂ ਖਾ ਨਾ, ਸੌਰੀ, ਰੋਟੀ ਖਾ ਲਈਏ। ਅੱਜ ਮੈਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗ ਰਹੀ ਹੈ ਕਿਉਂਕਿ ਮੈਂ ਨਾ ਦੁਪਹਿਰ ਦਾ ਨਾ ਕੁਛ ਨਹੀਂ ਖਾਇਆ ਹੈਗਾ। ਅੱਜ ਸਵੇਰ ਦੀ ਰੋਟੀ ਖਾਧੀ ਹੋਈ ਹੈ ਮੇਰੀ। ਅੱਜ ਇੰਨੀ ਤੇਜ਼ ਭੁੱਖ ਲੱਗ ਰਹੀ ਹੈ ਤੇ ਅੱਜ ਮੈਂ ਸਿਰ ਵੀ ਬੇਟਾਈਮ ਨਹਾਈ ਆ, ਮੇਰਾ ਸਿਰ ਅੱਜ ਨਾ ਸੁੱਕਿਆ ਨਹੀਂ ਹੈਗਾ ਜਮਾਂ ਹਨੇਰੇ ਹੋਏ। ਤੇ ਮੈਂ ਜਿਹੜੀ ਆਪਣੀ ਚਾਟ ਜੀ ਬਣਾ ਰਹੀ ਸੀ, ਉਹਦਾ ਸਮਾਨ ਮੰਗ ਹਰਪ੍ਰੀਤ ਦੀ ਮੰਮੀ ਤੇ ਟਮਾਟਰ ਪੁੱਛਣ ਗਈ ਸੀਗੀ ਮਾਸੀ ਜੀ ਉਹਨਾਂ ਤੇ, ਹਰੀ ਮਿਰਚ ਕੁਛ ਮਿਲਿਆ ਨਹੀਂ, ਪਰ ਖੀਰਾ ਮਿਲ ਗਿਆ, ਖੀਰਾ ਪਾ ਲਿਆ ਬਿਨਾਂ ਟਮਾਟਰ ਔਰ ਹਰੀ ਮਿਰਚ ਤੇ ਅੱਜ ਮੇਰੀ ਚਾਟ ਤਿਆਰ, ਰੈਡੀ। ਰੋਟੀ ਪਾ ਦਾਂ?
ਹਾਂ, ਪਾ ਦੇ।
ਮੂੰਗੀ ਮਸਰੀ ਲੈਣੀ ਕਿ ਸਬਜ਼ੀ?
ਸਬਜ਼ੀ ਕਾਹਦੀ ਆ?
ਆਲੂ, ਪੱਤਾ ਗੋਭੀ, ਸਬਜ਼ੀਆਂ ਤਾਂ ਬਚੀਆਂ ਖੁਚੀਆਂ ਹੀ ਆ ਬਸ।
ਉਹ ਬਸ ਉਹੀ ਉਹੀ ਪਾ ਦੇ ਬਸ, ਪੱਤਾ ਗੋਭੀ ਵਾਲੀ ਉਹ।
ਠੀਕ ਆ।
ਗੋਭੀ ਪਈ ਹੈ।
ਹੈ
ਇਹਨਾਂ ਤੋਂ ਕੌਲੀ ਛੋਲੇ ਦਾਲ ਦੀ ਆ, ਪਾਲਕ ਜੋਗੀ ਕੱਢੀ ਸੀ ਮੈਂ ਉਹ ਤੜਕੇ ਵਾਲੀ, ਸਵੇਰੇ ਵਾਲੀ ਇੰਨੀ ਕਾ ਆ ਕੌਲੀ ਦੇ ਇੱਕ ਆ ਸੁੱਕੀ ਵੀ ਪਈ ਹੈ।
ਛੋਲਿਆਂ ਦੀ ਹੈਗੀ ਆ, ਫਿਰ ਆਹੀ ਪਾ ਦਿੰਦੀ ਆ ਥੋੜੀ ਜਿਹੀ, ਥੋੜੀ ਜਿਹੀ ਪਾ ਦਾਂ ਇਹਦੇ ਵਿੱਚ ਕਿ ਅੱਡ?
ਹਾਂ, ਸੁੱਕੀ ਓ ਪਾ ਦੇ ਹੁਣ ਤਾਂ। ਹਾਂ ਹਾਂ, ਆਹੀ ਪਾ ਦੇ ਬਸ। ਨਾ ਨਾ, ਅੱਡ ਵਿੱਚ ਨਹੀਂ ਪਾਉਂਦਾ ਮੈਂ।
ਕਿੰਨੀ ਕੁ ਪਾਵਾਂ? ਆਹੀ ਹੈ ਸਬਜ਼ੀ, ਆਹੀ ਹੈ ਨਾ ਪੱਤਾ ਹੈ
ਲੈਣੀ ਆ ਕਿਸੇ ਨੇ ਹੋਰ?
ਮੈਂ ਲੈਣੀ।
ਬਸ ਰਹਿਣ ਦੇ ਫਿਰ, ਇੰਨੀ ਕੁ ਬਹੁਤ ਆ, ਛੱਡ ਦੇ।
ਮੇਰੇ ਕਿੰਨੇ।
ਸੇਮੀਆਂ ਪਾ ਲਈ?
ਹਾਂ, ਸੇਮੀਆਂ ਨਾ, ਮੈਂ ਲੈ ਕੇ ਜਾਣੀ ਆ ਹਲੇ।
ਤੂੰ ਲੈ ਗਈ? ਕੌਲੇ ਚ ਕੱਢਦਾ, ਇਹ ਚ ਵੀ ਪਾਵਾਂਗੇ ਆਪਾਂ।
ਕੱਢ ਦੋ
ਹੁਣ ਮੈਂ ਦੀ
ਹੈ।
ਮੇਥੀ ਦੀ ਬਣਾਈਆਂ ਤੇ ਮੈਂ ਫਿਰ ਬਾਸੀ ਕੋਈ ਖਾ ਲੂ ਨਹੀਂ ਫਿਰ।
ਮੈਨੂੰ ਤਾਂ ਥੋੜਾ, ਮੈਨੂੰ ਤਾਂ ਸੇਮ ਆ ਗਈਆਂ ਸੇਮੀਆਂ ਬਸ।
ਮੇਰੇ ਆ ਕੌਲੇ ਕੱਢ ਦੇ ਬਸ, ਬਾਕੀ ਤੂੰ ਲੈ ਜਾ। ਤਾਂ ਕੌਲੀ ਕੱਢ ਦੇ ਬਸ, ਇਹ ਤਾਂ ਕੌਲੀ ਚ ਕੱਢ ਦੇ ਬਸ,
ਕੁਛ ਮੇਰੇ ਤੇਰੇ ਵੀ ਦੇ ਦੇ ਤੂੰ।
ਬਾਕੀ ਤੂੰ ਲੈ ਜਾ। ਹੋਰ ਤਾਂ ਲੈਣੀ ਹੈ ਕਿਸੇ ਨੇ?
ਨਾ, ਮੈਂ ਇੰਨੀ ਤਾਂ ਖਾਂਦੀ ਹੈਗੀ। ਅੱਜ ਠੀਕ ਹੈ ਸੇਮੀਆਂ, ਅੱਗੇ ਤਾਂ ਦੁੱਧ ਦੁੱਧ ਜ਼ਿਆਦਾ ਹੁੰਦਾ। ਇੰਨੀਆਂ ਸੇਮੀਆਂ ਤਾਂ ਮੈਂ ਵੀ ਨਹੀਂ ਖਾਂਦੀ।
ਹੂੰ।
ਸੇਮੀਆਂ ਕਰਦੀਆਂ ਕੱਟੇ। ਅੱਜ ਨਾ ਮੈਨੂੰ ਭੁੱਖ ਇੰਨੀ ਜ਼ਿਆਦਾ ਲੱਗ ਰਹੀ ਹੈ ਵੀ ਜੀ ਕਰਦਾ ਜਿਹੜਾ ਕੁਝ ਬਣਿਆ ਸਾਰਾ ਕੁਝ ਸਾਰਾ ਕੁਝ ਖਾ ਲਾਂ, ਪਰ ਇੰਨਾ ਕੁਝ ਖਾਣਾ ਨਹੀਂ। ਬਸ ਕੌਲੀ ਆ ਗਈ, ਕੌਲੀ ਆ ਗਈ। ਲਓ ਜੀ, ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਅੱਜ ਵੀਡੀਓ ਬਹੁਤ ਛੋਟੀ ਬਣਾਈ ਹੈ ਮੈਂ ਤੇ ਬਸ ਐ ਹੁੰਦਾ ਨਾ, ਦਿਨੇ ਇਹ ਐਦਾਂ ਦੇ ਆ ਗਏ ਵੀ ਕੁਛ ਦਿਖਾਉਣ ਨੂੰ ਕੁਛ ਜ਼ਿਆਦਾ ਦਾ ਮਿਲਦਾ ਵੀ ਨਹੀਂ ਹੈਗਾ ਹਨਾ, ਵੀ ਹੁਣ ਛਾਂ ਬਾਹਰ ਧੁੱਪ ਲੱਗਦੀ ਆ, ਧੁੱਪ ਕਰਕੇ ਅੰਦਰੇ ਬਹਿ ਜਾਂਦੇ ਆ, ਇਸ ਕਰਕੇ ਦਿਖਾਉਣ ਨੂੰ ਕੁਛ ਇੰਨਾ ਮਿਲਦਾ ਜਾਂ ਨਹੀਂ, ਤਾਂ ਕਰਕੇ ਜਿੰਨਾ ਹੋ ਸਕੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਆ ਹਨਾ ਵੀ ਦਿਖਾ ਸਕੀਏ। ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਵੀਡੀਓ ਸਾਰੀ ਜ਼ਰੂਰ ਦੇਖਿਆ ਕਰੋ। ਤੇ ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਕੀ ਪਤਾ ਤੁਹਾਨੂੰ ਅੱਗੇ ਅੱਗੇ ਹਨਾ ਵਧੀਆ ਵਲੌਗਸ ਪਸੰਦ ਆ ਜਾਂਦੇ ਨੇ ਹਨਾ ਕਈ ਵਾਰ, ਫਿਰ ਤੁਹਾਡਾ ਬਾਅਦ ਚ ਜੀ ਕਰੂਗਾ ਸਬਸਕ੍ਰਾਈਬ ਕਰਨ ਨੂੰ, ਇਸ ਕਰਕੇ ਹੁਣੀ ਕਰ ਦਿਆ ਕਰੋ। ਤੇ ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।